ਪ੍ਰਧਾਨ ਮੰਤਰੀ ਆਇਆ ਜਾਂ ਮਾੜਾ ਮੰਤਰੀ ਆਇਆ ਵਾ ਨਾ, ਇਹਦਾ ਕੋਈ ਇਤਬਾਰ ਨਹੀਂ। ਮੋਦੀ ਨੇ ਸਾਡੇ ਨਾਲ ਵਾਅਦਾ ਕੀਤਾ ਤਾ ਵੀ ਮੈਂ ਜਿੰਨੇ ਆ ਸਵਾਮੀਨਾਥ ਦੀ ਰਿਪੋਰਟ ਹੈ, ਐਮ ਐਸ ਪੀ ਤੁਹਾਨੂੰ ਮੈਂ ਸਾਰਾ ਕੁਛ ਕਰਕੇ ਦਊਂਗਾ, ਪਰ ਉਹਨੇ ਅਧੂਰੇ ਰੱਖਣ ਦੇ ਕਾਰਨ ਸਾਡੇ ਨਾਲ ਗੱਲਬਾਤ ਵੀ ਨਹੀਂ ਕਰੀ ਹੈਗੀ ਜਥੇਬੰਦੀਆਂ ਨਾਲ। ਅਸੀਂ ਜਦ ਕਿਸੇ ਨੂੰ ਕਹਿੰਦੇ ਨਹੀਂ ਹੈਗੇ, ਦੇਖੋ ਪ੍ਰਸ਼ਾਸਨ ਇੱਥੇ ਤਾਂ ਲੰਗਰ ਖਾ ਰਿਹਾ, ਸਾਰਾ ਦਿਨ ਖਾ ਰਿਹਾ, ਅਸੀਂ ਤਾਂ ਉਹਨਾਂ ਨੂੰ ਨਹੀਂ ਰੋਕਦੇ ਹੈਗੇ। ਇਹਨਾਂ ਨੇ ਸਾਡੇ ਪਰ ਇੰਨੇ ਅੱਥਰੂ ਗੈਸ ਸਿੱਟੇ ਨੇ, ਕੋਈ ਅੰਤ ਨਹੀਂ ਹੈਗਾ। ਦੋ ਮੇਰੇ ਹਿਸਾਬ ਨਾਲ ਵੀ ਤਿੰਨ ਚਾਰ ਸੌ ਬੰਦਾ ਸਾਡਾ ਫੱਟੜ ਹੋ ਗਿਆ। ਇਹ ਡਰੋਨ ਉੱਥੋਂ ਆਉਂਦਾ ਤਾਂ ਉਰੇ ਤੱਕ ਮਾਰ ਕਰਦਾ ਤਾ। ਇਹਨਾਂ ਦੀ ਬਹੁਤ ਨਲਾਇਕੀ। ਅੱਜ ਸਮਝ ਦੇਖ ਲਓ ਵੀ ਤੇਰਾਂ ਦਿਨ ਆਪਣਾ ਤੇਰਾਂ ਤੋਂ ਅੰਦੋਲਨ ਚੱਲਿਆ, ਤੇਰਾਂ ਤਰੀਕ ਦੇ ਉਹ ਟਰੈਕਟਰ ਖੜਿਆ ਸਾਡਾ।
ਭਾਰਤੀ ਕਿਸਾਨ ਯੂਨੀਅਨ ਭਟੇੜੀ ਕਲਾਂ ਤੋਂ ਸੂਬਾ ਪ੍ਰਧਾਨ ਜੰਗ ਸਿੰਘ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਮੋਰਚੇ ਦੀ ਸਥਿਤੀ ਅਸਲ ਮੇਂ ਹੈ ਕੀ। ਸਤਿ ਸ਼੍ਰੀ ਅਕਾਲ ਜੀ।
ਠੀਕ ਆ। ਸਰਦਾਰ ਜੰਗ ਸਿੰਘ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ। ਸੂਬੇ ਦੇ ਮਤਲਬ ਜਿਹੜੀ ਜਥੇਬੰਦੀਆਂ ਦਾ ਅੰਦੋਲਨ ਚੱਲ ਰਿਹਾ, ਤੇਰਾਂ ਤੋਂ ਅਸੀਂ ਚੱਲੇ ਹਾਂ ਜਿੱਦਣ ਦਾ ਵੀ ਸਾਡਾ ਦਿੱਲੀ ਜਾਣ ਦਾ ਅੰਦੋਲਨ, ਤਾਂ ਇਹ ਖੱਟੜ ਸਰਕਾਰ ਨੇ ਇਹੋ ਜਿਹਾ ਪ੍ਰੋਗਰਾਮ ਤਾਂ ਆਪਣਾ ਪਾਕਿਸਤਾਨ ਦੇ ਬਾਰਡਰ 'ਤੇ ਵੀ ਨਹੀਂ ਹੈਗਾ ਤਾਂ ਜਿਹੋ ਜਿਹਾ ਇਹਨਾਂ ਨੇ ਮਤਲਬ ਕਰਿਆ। ਅੱਜ ਸਾਡੇ ਜਿਹੜੇ ਯੋਧੇ ਨੇ ਮਤਲਬ ਲੜਾਈ ਲੜੀ ਹੈ, ਸਾਡੇ ਦੋ ਯੋਧੇ ਮਤਲਬ ਆਪਣੇ ਖਨੌਰੀ ਬਾਰਡਰ 'ਤੇ ਸ਼ਹੀਦ ਹੋ ਗਏ। ਸ਼ੁਭਕਰਨ ਸਿੰਘ ਦਾ ਕੱਲ੍ਹ ਭੋਗ ਪਿਆ, ਇੱਕ ਪਹਿਲਾਂ ਸ਼ਹੀਦ ਉਹਦੇ ਨਾਲ ਹੋ ਗਿਆ। ਤਾਂ ਤਾਂ ਇੱਥੇ ਮਤਲਬ ਇਹਨਾਂ ਨੇ ਸਾਡੇ ਪਰ ਇੰਨੇ ਅੱਥਰੂ ਗੈਸ ਸਿੱਟੇ ਨੇ, ਕੋਈ ਅੰਤ ਨਹੀਂ ਹੈਗਾ। ਦੋ ਮੇਰੇ ਹਿਸਾਬ ਨਾਲ ਵੀ ਤਿੰਨ ਚਾਰ ਸੌ ਬੰਦਾ ਸਾਡਾ ਫੱਟੜ ਹੋ ਗਿਆ। ਇਹ ਡਰੋਨ ਉੱਥੋਂ ਆਉਂਦਾ ਤਾਂ ਉਰੇ ਤੱਕ ਮਾਰ ਕਰਦਾ ਤਾ, ਉਰੇ ਤੱਕ ਬੰਦਿਆਂ ਨੂੰ ਫੱਟੜ ਕਰ ਜਾਂਦਾ ਤਾ। ਮਤਲਬ ਅਸੀਂ ਉੱਥੇ ਜਾ ਕੇ ਨਹੀਂ ਉਹ ਕਰਿਆ ਹੈਗਾ, ਉੱਥੇ ਨਹੀਂ ਕਰਿਆ ਹੈਗਾ। ਅਸੀਂ ਮਤਲਬ ਉਰੇ ਖੜ੍ਹੇ, ਉਰੇ ਬੈਠੇ ਰਹਿੰਦੇ ਤੇ ਸਾਡੀ ਡਿਊਟੀ ਲੱਗੀ ਵੀ ਤੀ ਵੀ ਜਿਹੜੇ ਵਰਕਰ ਮਤਲਬ ਸੱਟਾਂ ਲੱਗਦੀਆਂ ਨੇ ਨਾ, ਉਹਨਾਂ ਦੀਆਂ ਮਤਲਬ ਅਸੀਂ ਉਹ ਕਰਦੇ ਤੇ ਜਦੇ ਜਾਣਕਾਰੀ ਲਿਖ ਕੇ ਨਾ ਐਂਬੂਲੈਂਸ ਦੇ ਵਿੱਚ ਭੇਜ ਦਿੰਦੇ ਤੇ ਰਾਜਪੁਰੇ। ਤਾਂ ਸਾਡਾ ਕਹਿਣ ਦਾ ਭਾਵ ਆ ਵੀ ਜਿਹੜੇ ਨੂੰ ਟਰੀਟਮੈਂਟ ਹੋ ਜਾਂਦਾ ਤਾਂ ਉਹਨੂੰ ਰਾਜਪੁਰੇ ਅਸੀਂ ਭੇਜ ਦਿੰਦੇ ਤੇ ਸਾਡੇ ਉੱਥੇ ਬੰਦੇ ਛੱਡੇ ਵੇ ਤੇ ਸਾਡਾ ਗੁਰਦੇਵ ਸਿੰਘ ਸੈਕਟਰੀ ਆ ਰਾਜਪੁਰੇ, ਉਹ ਵੀ ਵਿਚਾਰਾ ਉੱਥੇ ਜਾ ਕੇ ਦੇਖਭਾਲ ਕਰਦਾ ਤਾ। ਰਹੀ ਸਥਿਤੀ ਚੱਲ ਰਹੀ ਆ ਹੁਣ, ਫਿਰ ਇੱਕੀ ਨੂੰ ਸਾਡਾ ਪ੍ਰੋਗਰਾਮ ਹੋਇਆ ਤਾਂ ਜਾਣ ਦਾ, ਉੱਦਣ ਵੀ ਇਹਨਾਂ ਨੇ ਬਹੁਤ ਸਾਡੇ ਨਾਲ ਬਹੁਤ ਧੱਕਾ ਕਰਿਆ। ਭਗਵੰਤ ਮਾਨ ਨੂੰ ਅਸੀਂ ਇਹ ਵੀ ਕਿਹਾ, ਬੋਲਿਆ ਵੀ ਪੱਤਰਕਾਰ ਮਤਲਬ ਅਸੀਂ ਬੈਠ ਵੀ ਦਿੱਤੀ ਆ ਵੀ ਭਾਈ ਸਾਡੇ ਹਲਕੇ ਦੇ ਵਿੱਚ ਕਿਉਂ ਆ ਕੇ ਉਹ ਮਤਲਬ ਡਰੋਨ ਸਿੱਟ ਰਿਹਾ। ਤੇ ਚਲੋ ਉਹ ਵੀ ਗੱਲ ਨੂੰ ਛੱਡੋ, ਅਸੀਂ ਕਹਿੰਦੇ ਹਾਂ ਵੀ ਦੇਖੋ ਅਸੀਂ ਤਾਂ ਸ਼ਾਂਤਮਈ ਬੈਠੇ ਹਾਂ ਵੀਰੇ, ਅਸੀਂ ਕੋਈ ਰਸਤਾ ਨਹੀਂ ਰੋਕਿਆ, ਅਸੀਂ ਕੁਛ ਨਹੀਂ ਰੋਕਿਆ। ਤੁਸੀਂ ਦੇਖ ਰਹੇ ਹੋ ਵੀ ਅਗਰ ਨੂੰ ਉਰੇ ਤੋਂ ਲੈ ਕੇ ਆਪਣਾ ਘੱਗਰ ਤੋਂ ਲੈ ਕੇ ਦਿੱਲੀ ਤੱਕ ਇਹਨੇ ਮਤਲਬ ਬਾਰਡਰ ਤੇਰੇ ਇਹ ਲਾ ਰੱਖੇ ਤੇ ਆਪਣੇ ਬੈਰੀਅਲ ਮਤਲਬ ਲਾਏ ਵੇ ਤੇ, ਤਾਂ ਅਸੀਂ ਤਾਂ ਫੇਰ ਵੀ ਸ਼ਾਂਤਮਈ ਨਾਲ ਬੈਠੇ ਹਾਂ, ਅਸੀਂ ਕੋਈ ਉਹ ਨਹੀਂ ਕਰਦੇ ਹੈਗੇ। ਜੋ ਅਗਲੀ ਨੀਤੀ ਆਉਂਦੀ ਹੈ, ਹੁਣ ਛੇ ਤਰੀਕ ਦੀ ਸਾਡੀ ਇਹ ਨੀਤੀ ਹੈ ਵੀ ਆਖਰ ਨੂੰ ਇੱਕ ਪੰਜਾਬ ਹਰਿਆਣਾ ਛੱਡ ਕੇ ਬਾਕੀ ਸਟੇਟਾਂ ਸਾਰੀਆਂ ਦਿੱਲੀ ਨੂੰ ਕੂਚ ਕਰਨਗੀਆਂ। ਦੇਖਦੇ ਹਾਂ ਵੀ ਕੀ ਕਰ ਰਹੀ ਹੈ ਦਿੱਲੀ, ਕੀ ਕਰਦੀ ਹੈ, ਫੜਦੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਕਿ ਸ਼ਾਂਤਮਈ 'ਤੇ ਬਿਠਾਉਂਦੀ ਹੈ।
ਤੇ ਜਿਹੜੀ ਛੇ ਤਰੀਕ ਨੂੰ ਆਪਣੇ ਉੱਥੇ ਨੂੰ ਜਾਣ ਦਾ ਫੈਸਲਾ ਹੋਇਆ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਆ ਰਹੀਆਂ ਨੇ ਜੀ ਕਿ ਕੁਝ ਕੁ?
ਨਹੀਂ, ਜਥੇਬੰਦੀਆਂ ਤਾਂ ਹਜੇ ਸਾਰੀਆਂ ਤਾਂ ਨਹੀਂ ਨਹੀਂ ਆ ਰਹੀਆਂ ਹੈਗੀਆਂ।
ਅੱਛਾ ਜੀ।
ਹਾਂ, ਇਹ ਦੋਵੇਂ ਫੋਰਮਾਂ ਨੇ ਮਤਲਬ ਜਿਹੜੀਆਂ ਆਪਣੀਆਂ ਜਥੇਬੰਦੀਆਂ ਹੈਗੀਆਂ, ਸਰਦਾਰ ਭਨੇਰ ਸਿੰਘ ਦੇ ਨਾਲ ਜਿਹੜੇ ਜਥੇਬੰਦੀਆਂ ਨੇ ਉਹ ਹੋਣਗੀਆਂ, ਬਾਕੀ ਆਪਣਾ ਜਗਜੀਤ ਸਿੰਘ ਡੱਲੇਵਾਲ ਜਿਹੜੀਆਂ ਉਹਦੇ ਨਾਲ ਜਥੇਬੰਦੀਆਂ ਉਹ ਫੋਰਮਾਂ।
ਤੇ ਜਿਹੜੇ ਹੁਣ ਤਾਂ ਨਹੀਂ ਕੋਈ ਫਾਇਰਿੰਗ ਹੋਈ ਜਾਂ ਗੋਲਾਬਾਰੀ ਹੋਈ ਉਹਨਾਂ ਵੱਲੋਂ?
ਨਹੀਂ, ਹੁਣ ਨਹੀਂ ਹੋਈ ਹੈਗੀ, ਹੁਣ ਨਹੀਂ ਕੋਈ ਹੋਏਗੀ।
ਅੱਛਾ ਜੀ।
ਪਰ ਹੁਣ ਸਾਡਾ ਦੇਖੋ ਉੱਥੇ ਟਰੈਕਟ ਖੜਿਆ ਸੀ, ਕਈ ਵਾਰੀ ਨਾ ਪ੍ਰਸ਼ਾਸਨ ਨੂੰ ਕਹਿੰਦੇ ਆ, ਇਹ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਸਾਡਾ ਟਰੈਕਟ ਕਢਾਓ, ਸਾਡਾ ਟਰੈਕਟ ਸਿਰੇ ਖੜਿਆ, ਪਾਣੀ ਦੀ ਟੈਂਕੀ ਆ, ਮੁਰਲੇ ਟਾਇਰ ਭੰਨੇ ਪਏ ਨੇ ਉਹਨਾਂ ਨੇ।
ਹੂੰ
ਇਹ ਸਾਨੂੰ ਕਹਿ ਦਿੰਦੇ ਵੀ ਕਦੇ ਉਹ ਡੀਸੀ ਨਹੀਂ ਮੰਨਦਾ, ਕੋਈ ਉਹ ਨਹੀਂ ਗੱਲ ਕਰਦਾ। ਅੱਜ ਵੀ ਸਾਡਾ ਗੁਰਧਿਆਨ ਮਤਲਬ ਡੀਸੀ ਨਾਲ ਗੱਲ ਕਰਕੇ ਆਇਆ ਵੀ ਸਾਡਾ ਟਰੈਕਟ ਕਢਾਓ, ਕਿਵੇਂ ਕਰੋ ਵੀ ਸਾਡਾ ਟਰੈਕਟ ਆ ਵੀ ਹੁਣ ਤਾਂ ਚਲੋ ਮੀਂਹ ਪੈ ਗਿਆ ਆ, ਪਿੱਛੇ ਜੇ ਇੰਨਾ ਮੌਸਮ ਖਰਾਬ ਹੋ ਗਿਆ ਤਾਂ ਕਿਤੇ ਪਾਣੀ ਲਾਉਣਾ ਹੁੰਦਾ, ਟਰੈਕਟ ਦੀ ਸੌ ਲੋੜ ਪੈਂਦੀ ਆ, ਆਪਾਂ ਸਮਾਨ ਵੀ ਲਿਆਉਣਾ ਹੁੰਦਾ ਕਿਸੇ ਟਰੈਕਟ 'ਤੇ, ਮਤਲਬ ਬੋਰ 'ਤੇ ਵੀ ਲਾਉਣਾ ਪੈ ਜਾਂਦਾ।
ਹੂੰ
ਸਾਨੂੰ ਸਮੱਸਿਆ ਖਾਸੀ ਆਉਂਦੀ ਸੀ। ਅਸੀਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਭਾਈ ਟਰੈਕਟਰ ਦਾ ਇੰਤਜ਼ਾਮ ਕਰੋ, ਇਹਨਾਂ ਨੇ ਕਿਸੇ ਨੇ ਨਹੀਂ ਸਾਡੀ ਉਹ ਕਰੀ ਹੈਗੀ। ਅੱਜ ਵੀ ਅਸੀਂ ਹੁਣ ਕੱਢਣ ਨੂੰ ਤਾਂ ਅਸੀਂ ਇਕੱਲੇ ਕੱਢ ਵੀ ਸਕਦੇ ਹਾਂ। ਫਿਰ ਜਦ ਅਸੀਂ ਇੱਕ ਦਿਨ ਗਏ ਤੇ ਆ ਬਾਈ ਨੂੰ ਮੈਂ ਕਿਹਾ ਤਾਂ ਮੈਂ ਤੂੰ ਜਾ, ਮੈਂ ਵੀ ਨਾਲੇ ਤਾਂ ਪੰਜ ਵਜੇ ਅਸੀਂ ਗਏ, ਸਾਨੂੰ ਉੱਥੇ ਉਹਨੇ ਲੌਸਮੈਂਟ 'ਚ ਬੋਲਤੇ ਵੀ ਟਰੈਕਟਰ ਦੇ ਨੇੜੇ ਨਾ ਲੱਗਿਓ, ਵੀ ਦਿਨ ਦੇ ਵਿੱਚ ਗੱਲ ਕਰਿਓ ਤੁਸੀਂ। ਅਸੀਂ ਕਿਹਾ ਵੀ ਦਿਨ 'ਚ ਗੱਲ ਨਹੀਂ ਹੁੰਦੀ ਹੈਗੀ, ਦਿਨ 'ਚ ਆਹ ਪ੍ਰੋਗਰਾਮ ਹੋ ਜਾਂਦਾ, ਸਟੇਟ ਚੱਲਦੀ ਹੈ, ਬੁਲਾਰੇ ਬੋਲਦੇ ਨੇ, ਉਹ ਤੋਂ ਕੋਈ ਗੱਲ ਨਹੀਂ ਬਣਦੀ ਹੈਗੀ। ਪਰ ਮੈਂ ਇਸ ਪ੍ਰਸ਼ਾਸਨ ਨੂੰ ਜੋ ਪੰਜਾਬ ਦਾ ਨਾ, ਇਹਨਾਂ ਨੂੰ ਇਹੀ ਕਹਿਣਾ ਵੀ ਇਹਨਾਂ ਦੀ ਬਹੁਤ ਨਲਾਇਕੀ ਆ। ਅੱਜ ਸਮਝ ਦੇਖ ਲਓ ਵੀ ਤੇਰਾਂ ਦਿਨ ਆਪਣਾ ਤੇਰਾਂ ਤੋਂ ਅੰਦੋਲਨ ਚੱਲਿਆ, ਤੇਰਾਂ ਤਰੀਕ ਦੇ ਉਹ ਟਰੈਕਟਰ ਖੜਿਆ ਸਾਡਾ, ਚੌਦਾਂ ਦਿਨ ਉਹ ਲੰਘ ਗਏ, ਚਾਰ ਇਹ ਹੋ ਗਏ, ਅਠਾਰਾਂ ਦਿਨ ਹੋ ਗਏ ਟਰੈਕਟਰ ਖੜ੍ਹੇ ਨੂੰ।
ਭਗਵੰਤ ਮਾਨ ਸਰਕਾਰ ਵੱਲੋਂ ਨਹੀਂ ਕੋਈ ਤੁਹਾਡੇ ਨਾਲ ਪਹੁੰਚ ਕੀਤੀ ਗਈ ਜਾਂ ਕਿਸੇ ਉਹਨੇ?
ਨਹੀਂ, ਸਾਡੇ ਵੱਲੋਂ ਕੋਈ ਉਹਨੇ ਉਹ ਬੈਠਿਆ ਜੋ ਬਿਆਨ ਦੇਈ ਜਾਵੇ ਦੇਈ ਜਾਵੇ, ਇੱਥੇ ਤੱਕ ਕੋਈ ਬੰਦਾ ਉਹਦਾ ਨਹੀਂ ਆਇਆ। ਸਮਝਾ ਜਿੱਦਾਂ ਸਾਡਾ ਇੱਕੀ ਤਰੀਕ ਦਾ ਪ੍ਰੋਗਰਾਮ ਤਾਂ ਸਾਡੀਆਂ ਜਿਹੜੀਆਂ ਟਰਾਲੀਆਂ ਆ ਰਹੀਆਂ ਤੇ ਲੰਗਰ ਦੀਆਂ, ਉਹ ਵੀ ਪ੍ਰਸ਼ਾਸਨ ਨੇ ਰੋਕ ਲਈਆਂ ਪਿੱਛੇ।
ਅੱਛਾ ਜੀ।
ਇੱਥੇ ਜਨਤਾ ਬਹੁਤ ਭੁੱਖੀ ਰਹੀ। ਦੱਸੋ ਸਾਡੀ ਹਮਾਇਤ ਤਾਂ ਕੀ ਕਰਨੀ ਹੈ? ਸਾਡਾ ਜਿਹੜਾ ਖਾਣਾ ਦਾਣਾ ਆਉਂਦਾ, ਜਿਹੜੇ ਵਿਚਾਰੇ ਲੰਗਰ ਲੈ ਕੇ ਆਉਂਦੇ ਉਹ ਲੰਗਰ ਵੀ ਰੋਕੇ ਜਾਣ, ਫਿਰ ਉਹ ਚੰਗੀ ਗੱਲ ਨਹੀਂ ਹੈਗੀ। ਅਸੀਂ ਜਦ ਕਿਸੇ ਨੂੰ ਕਹਿੰਦੇ ਨਹੀਂ ਹੈਗੇ, ਦੇਖੋ ਪ੍ਰਸ਼ਾਸਨ ਇੱਥੇ ਤਾਂ ਲੰਗਰ ਖਾ ਰਿਹਾ, ਸਾਰਾ ਦਿਨ ਖਾ ਰਿਹਾ, ਅਸੀਂ ਤਾਂ ਉਹਨਾਂ ਨੂੰ ਨਹੀਂ ਰੋਕਦੇ ਹੈਗੇ, ਜਿਹਦਾ ਰਲਿਆ ਭਾਈ ਤੁਸੀਂ ਖਾ ਲਓ। ਪਰ ਜੋ ਆਪਣੀ ਵਸਤੂ ਆਉਂਦੀ ਹੈ ਨਾ ਲੰਗਰਾਂ ਦੀ, ਉਹ ਰੋਕਣੀ ਨਹੀਂ ਚਾਹੀਦੀ ਹੈਗੀ।
ਹਾਂ,
ਨੌਜਵਾਨਾਂ ਨੂੰ ਕੀ ਸੁਨੇਹਾ ਜੀ ਤੁਹਾਡਾ?
ਨੌਜਵਾਨਾਂ ਤਾਂ ਇਹੀ ਆ ਵੀ ਆਪਾਂ ਨੇ ਦੇਖੋ ਜਿਹੜੇ ਕਾਨੂੰਨ ਨੇ ਨਾ, ਆਪਾਂ ਨੇ ਤਾਂ ਇਹੀ ਆ ਵੀ ਆਪਾਂ ਇਹ ਲਾਗੂ ਕਰਾ ਕੇ ਰੱਖਣੇ ਆ। ਜਿਹੜੇ ਸਾਡੇ ਨਾਲ ਪਹਿਲਾਂ ਵੀਹ ਦੇ ਵਿੱਚ ਜਾਂ ਇੱਕੀ ਦੇ ਵਿੱਚ ਸਾਨੂੰ ਮੋਦੀ ਨੇ ਸਾਡੇ ਨਾਲ ਵਾਅਦਾ ਕੀਤਾ ਤਾ ਵੀ ਮੈਂ ਜਿੰਨੇ ਆ ਸਵਾਮੀਨਾਥ ਦੀ ਰਿਪੋਰਟ ਹੈ, ਐਮ ਐਸ ਪੀ ਤੁਹਾਨੂੰ ਮੈਂ ਸਾਰਾ ਕੁਛ ਕਰਕੇ ਦਊਂਗਾ, ਪਰ ਉਹਨੇ ਅਧੂਰੇ ਰੱਖਣ ਦੇ ਕਾਰਨ ਸਾਡੇ ਨਾਲ ਗੱਲਬਾਤ ਵੀ ਨਹੀਂ ਕਰੀ ਹੈਗੀ ਜਥੇਬੰਦੀਆਂ ਨਾਲ। ਹੁਣ ਆਹ ਮਤਲਬ ਚੌਵੀ ਦਾ ਪ੍ਰੋਗਰਾਮ ਸਾਨੇ ਬਸ ਜਥੇਬੰਦੀਆਂ ਨੇ ਬੈਠ ਕੇ ਕਿਹਾ ਵੀ ਭਾਈ ਆਪਾਂ ਜ਼ਰੂਰ ਇਹ ਅੰਦੋਲਨ ਕਰੋ, ਵੋਟਾਂ ਤੋਂ ਪਹਿਲਾਂ ਪਹਿਲਾਂ ਕਰੋ, ਜੇ ਵੋਟਾਂ ਪੈ ਗਈਆਂ ਫਿਰ ਕਿਹਨੇ ਪੁੱਛਣਾ ਆਪਾਂ ਨੂੰ। ਮਤਲਬ ਇਹ ਧੱਕਾ ਹੋ ਰਿਹਾ। ਜਿਹੜਾ ਮੋਦੀ ਹੈ ਨਾ, ਮੋਦੀ ਨੇ ਸਾਰੀ ਇੰਡੀਆ ਵੇਚਤੀ ਵੀਰੇ, ਅੰਬਾਨੀ ਅਡਾਨੀਆਂ ਦੇ ਹੀ ਬਣਿਆ ਖੜਿਆ, ਹੋਰ ਕਿਸੇ ਦਾ ਨਹੀਂ ਹੈਗਾ। ਉਹਨੂੰ ਉਹ ਕਿਸੇ ਦਾ ਫਿਕਰ ਨਹੀਂ ਹੈਗਾ। ਅੰਬਾਨੀਆਂ ਅਡਾਨੀਆਂ ਨੂੰ ਕਹਿੰਦਾ ਵੀ ਅਸੀਂ ਇਹਨਾਂ ਨੂੰ ਇਹ ਦੇ ਦਾਂ, ਇਹਨਾਂ ਨੂੰ ਦੇ ਦਾਂ। ਵੀ ਚਲੋ ਸਾਡੇ ਤਾਂ ਕਾਨੂੰਨ ਜਿਹੜੇ ਹੈਗੇ ਤਿੰਨ, ਮਤਲਬ ਉਸ ਮੌਕੇ ਮੋਦੀ ਨੇ ਬੋਲਤੇ ਤਾਂ ਵੀ ਮੈਂ ਇਹਨਾਂ ਨੂੰ ਰੱਦ ਕਰਦਾ, ਵੀ ਮੈਂ ਇਹਨਾਂ ਬਾਰੇ ਜ਼ਮੀਨਾਂ ਬਾਰੇ ਉਹ ਨਹੀਂ ਕਰਦਾ ਹੈਗਾ। ਪਰ ਫਿਰ ਵੀ ਅਸੀਂ ਸਾਨੂੰ ਲੱਗਦਾ ਵੀ ਇਹ ਬੇਈਮਾਨ ਪ੍ਰਧਾਨ ਮੰਤਰੀ ਹੈ ਜਾਂ ਮਾੜਾ ਮੰਤਰੀ ਆਇਆ ਵਾ ਨਾ, ਇਹਦਾ ਕੋਈ ਇਤਬਾਰ ਨਹੀਂ ਹੈਗਾ।
ਆਪਣੇ ਜਿਹੜੇ ਨੌਜਵਾਨ ਜ਼ਖਮੀ ਹੋਏ ਨੇ ਜਾਂ ਉਹਨਾਂ ਦਾ ਕਈ ਦੋ ਮਤਲਬ ਸ਼ਹੀਦ ਵੀ ਹੋ ਗਏ ਹੁਣੇ ਤਾਂ, ਉਹਨਾਂ ਦਾ ਕੋਈ ਬਣਿਆ ਕੁਛ?
ਦੇਖੋ ਜੀ, ਉਹ ਲਿਸਟ ਬਣਾ ਲਈ ਹੈ ਸਾਰੀ, ਉਹ ਲਿਸਟ ਬਣਾ ਕੇ ਜੋ ਜਥੇਬੰਦੀਆਂ ਕਰਨਗੀਆਂ, ਜਿਹਨੇ ਜਿਨ੍ਹਾਂ ਦੇ ਹੋਏ ਨੇ, ਜਿਹਨਾਂ ਨੂੰ ਸਾਰਿਆਂ ਨੂੰ ਸਹਾਇਤਾ ਦੇਣਗੀਆਂ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂ, ਜਥੇਬੰਦੀਆਂ ਦੇਣਗੀਆਂ ਸਹਾਇਤਾ। ਜਿਵੇਂ ਹੁਣ ਆਹ ਪਿੱਛੇ ਸ਼ੁਭਕਰਨ ਦੇ ਕੱਲ੍ਹ ਭੋਗ ਪਿਆ, ਉੱਥੇ ਵੀ ਜਥੇਬੰਦੀਆਂ ਗਈਆਂ, ਸਾਰੇ ਪ੍ਰਧਾਨ ਗਏ ਨੇ, ਉਹਨਾਂ ਦੇ ਨਾਲ ਖੜ੍ਹੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹਨਾਂ ਨੂੰ ਜਿੰਨੇ ਕੁ ਜੋਗੇ ਹੋਵਾਂਗੇ ਜਥੇਬੰਦੀਆਂ ਕਰਨਗੀਆਂ।
ਹੁਣ ਨੌਜਵਾਨਾਂ ਨੂੰ ਇਹੀ ਸੁਨੇਹਾ ਹੈ ਕਿ ਵੱਧ ਤੋਂ ਵੱਧ ਤੁਸੀਂ ਇੱਥੇ ਪਹੁੰਚੋ ਅਤੇ ਧਰਨੇ ਦਾ ਸਾਥ ਦੇਵੋ। ਧੰਨਵਾਦ।